Khabar ਸੰਗਰੂਰ ਦੇ ਪਿੰਡ ਤਰੰਜੀ ਖੇੜਾ ਦੀ, ਜਿੱਥੇ ਕਿ ਇੱਕ ਵੱਡੀ ਕੋਠੀ ਦੇ ਵਿੱਚ ਨਕਲੀ ਦੁੱਧ ਬਣਾਉਣ ਦਾ ਕਾਰੋਬਾਰ ਚੱਲਦਾ ਸੀ। ਪੁਲਿਸ ਅਤੇ ਸਿਹਤ ਵਿਭਾਗ ਦੀ ਟੀਮ ਨੇ ਛਾਪਾ ਮਾਰ ਕੇ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਹੈ। ਵੱਡੀ ਮਾਤਰਾ ਵਿੱਚ ਰਿਫਾਈਨਡ ਘੀ ਦੇ ਭਰੇ ਅਤੇ ਖਾਲੀ ਪੀਪੇ, ਕਾਸਟਿਕ ਸੋਡਾ ਅਤੇ ਨਕਲੀ ਦੁੱਧ ਬਣਾਉਣ ਵਾਲੀ ਮਸ਼ੀਨਰੀ ਕਬਜ਼ੇ ਵਿੱਚ ਲਈ ਹੈ ਅਤੇ ਸਿਹਤ ਵਿਭਾਗ ਨੇ ਸਮਾਨ ਦੇ ਸੈਂਪਲ ਭਰੇ ਹਨ। ਵਿਭਾਗ ਦੀ ਟੀਮ ਨੇ ਦੱਸਿਆ, ਹਰਦੀਪ ਸਿੰਘ ਜੋ ਕਿ ਵੇਰਕਾ ਸੁਸਾਇਟੀ ਵਿੱਚ ਸੈਕਟਰੀ ਹੈ, ਇਹ ਵੇਰਕਾ ਵਿੱਚ ਰੋਜ਼ਾਨਾ 3000 ਲੀਟਰ ਦੁੱਧ ਪਾਉਂਦਾ ਸੀ। ਹੁਣ ਇਸ ਵਿੱਚੋਂ ਕਿੰਨਾ ਅਸਲੀ ਜਾਂ ਕਿੰਨਾ ਨਕਲੀ ਪਾਉਂਦਾ ਸੀ, ਇਹ ਜਾਂਚ ਦਾ ਵਿਸ਼ਾ ਹੈ।
Khabar ਸੰਗਰੂਰ ਦੇ ਦਿੜਬਾ ਤੋਂ ਹੈ, ਜਿੱਥੇ ਪੁਲਿਸ ਨੇ ਸਿਹਤ ਮਹਿਕਮੇ ਨਾਲ ਮਿਲ ਕੇ ਇੱਕ ਘਰ ਤੇ ਰੇਡ ਕਰਕੇ ਉੱਥੋਂ ਵੱਡੀ ਮਾਤਰਾ ਵਿੱਚ ਨਕਲੀ ਦੁੱਧ, ਨਕਲੀ ਦੁੱਧ ਬਣਾਉਣ ਵਾਲਾ ਸਮਾਨ ਬਰਾਮਦ ਕੀਤਾ ਹੈ। ਸਿਹਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਚੱਲਦੇ ਪੁਲਿਸ ਨੇ ਇਸ ਘਰ ਤੇ ਰੇਡ ਕੀਤੀ ਅਤੇ ਉਸ ਤੋਂ ਬਾਅਦ ਇਸ ਇਲਾਕੇ ਵਿੱਚ ਵੇਰਕਾ ਦਾ ਦੁੱਧ ਇਕੱਤਰ ਕਰਨ ਵਾਲੇ ਕੇਂਦਰ ਦੇ ਮਾਲਕ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਸਿਹਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਥੋਂ ਕੁਝ ਸ਼ੱਕੀ ਸਮਾਨ ਮਿਲਿਆ ਸੀ, ਜਿਸ ਨਾਲ ਕਿ ਨਕਲੀ ਦੁੱਧ ਤਿਆਰ ਕੀਤਾ ਜਾਂਦਾ ਹੈ, ਜਿਸ ਦੇ ਚੱਲਦੇ ਉਹਨਾਂ ਇਹ ਸਮਾਨ ਜ਼ਬਤ ਕਰਕੇ ਸੀਲ ਕਰ ਲਿਆ ਅਤੇ ਦੁੱਧ ਦੇ ਸੈਂਪਲ ਭਰ ਕੇ ਭੇਜ ਦਿੱਤੇ ਹਨ।
ਇੱਥੋਂ ਸਰ ਅੱਜ ਸਵੇਰੇ ਸਾਨੂੰ ਅਰਲੀ ਮਾਰਨਿੰਗ SHO ਸਾਹਿਬ ਦਾ ਫੋਨ ਆਇਆ ਸੀ ਚੁੱਲਰਘਾਟ ਤੋਂ। ਕਹਿੰਦੇ ਵੀ ਇੱਕ ਪਿੰਡ 'ਚ ਵੀ ਐਵੇਂ, ਪਹਿਲਾਂ ਤਾਂ ਉਹਨਾਂ ਨੇ ਸਾਡੇ ਤੋਂ ਬੇਸਿਕ ਜਾਣਕਾਰੀ ਲੈਤੀ ਵੀ ਮਿਕਸਿੰਗ ਵਗੈਰਾ ਵੀ ਕੀ ਕੀ ਵਿੱਚ ਪੈਂਦਾ ਦੁੱਧ ਦੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਉਣ ਲਈ ਕਿਹਾ ਇੱਥੇ ਵੀ ਇਮੀਡੀਏਟਲੀ ਤੁਸੀਂ ਪਹੁੰਚੋ ਟੀਮ ਸਮੇਤ। ਤੇ ਅਸੀਂ ਜਿੰਨਾ ਜਲਦੀ ਆ ਸਕੇ, ਮਤਲਬ ਇੱਥੇ ਆ ਕੇ ਜਦੋਂ ਦੇਖਿਆ ਤਾਂ ਕੁਛ ਰਿਫਾਈਨਡ ਦੇ ਟੀਨ, ਕੁਛ ਕਾਸਟਿਕ ਸੋਡਾ ਤੇ ਦੁੱਧ ਦੀਆਂ ਚਾਰ ਕੈਨਾਂ ਖਾਲੀ, ਐਮਟੀ ਟੀਨ, ਖਾਲੀ ਰਿਫਾਈਨਡ ਆਇਲ ਦੇ ਟੀਨ ਵੀ ਪਏ ਸੀ, ਜੋ ਬਰਾਮਦਗੀ ਇਹਨਾਂ ਨੇ ਕੀਤੀ ਹੈ ਪੁਲਿਸ ਨੇ। ਤੇ ਬਾਕੀ ਦੁੱਧ ਦੇ ਰੂਪ 'ਚ ਜੋ ਵੀ ਹੁਣ ਲੈਬ ਦੀ ਰਿਪੋਰਟ ਹੀ ਦੱਸੂਗੀ ਵੀ ਉਹ ਕੀ ਪ੍ਰੋਡਕਟ ਸੀ।
ਕੁਛ ਤਿਆਰ ਹੋਣ ਵਾਲੇ ਔਜ਼ਾਰ ਵੀ?
ਹਾਂਜੀ, ਕੁਝ ਮਿਕਸਰ ਗ੍ਰਾਈਂਡਰ ਵਗੈਰਾ, ਕੇਨਾਂ ਦੇ ਨੀਚੇ ਗ੍ਰਾਈਂਡਿੰਗ ਲਈ ਜਿਵੇਂ ਉਹ ਲੱਗੇ ਹੋਏ ਸੀ ਮਿਕਸਿੰਗ ਲਈ, ਉਹ ਸਾਰਾ ਮਤਲਬ ਬਰਾਮਦਗੀ ਕੀਤੀ ਇਹਨਾਂ ਨੇ।
ਕਿੰਨੀ ਕੁ ਵੱਡੀ ਮਾਤਰਾ 'ਚ ਕੀਤਾ ਜਾਂਦਾ ਸੀ ਇਹ ਕੰਮ?
ਇਹ ਤਾਂ ਮਤਲਬ ਜਿਵੇਂ ਹਰਦੀਪ ਸਿੰਘ ਜਿਹੜੇ ਸੁਸਾਇਟੀ ਦੇ ਸੈਕਟਰੀ ਨੇ ਵੇਰਕਾ ਦੇ, ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਵੀ ਮੈਂ 3000 ਲੀਟਰ ਦੁੱਧ ਡੇਲੀ ਪਾਉਣਾ, ਤੇ ਹੁਣ ਇਹ ਉਹਦੇ 'ਚ ਕਿੰਨੀ ਮਿਕਸਿੰਗ ਕਰਦਾ ਇਹ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੂਗਾ।
ਕੌਣ ਵਿਅਕਤੀ ਨੇ ਜੀ?
ਇਹ ਹਰਦੀਪ ਸਿੰਘ ਨਾਮ ਦਾ ਵਿਅਕਤੀ ਹੈ, ਜੋ ਤਰੰਜੀ ਖੇੜੇ ਪਿੰਡ ਦਾ ਹੀ ਰਹਿਣ ਵਾਲਾ ਹੈ। ਇਹਦੀ ਵੇਰਕਾ ਸੁਸਾਇਟੀ 'ਚ ਸੈਕਟਰੀ ਦੀ ਮਤਲਬ ਹੈਗੀ ਹੈ ਪੋਸਟ ਇਹਦੀ। ਹਾਂਜੀ।
ਤੇ ਇਹਦੇ ਨਾਲ ਪਰਿਵਾਰਕ ਮੈਂਬਰ ਵੀ ਸ਼ਾਮਲ ਸੀ?
ਉਹਦੇ ਬਾਰੇ ਉਹ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਜੀ। ਸਾਡੇ ਵੱਲੋਂ ਤਾਂ ਹਰਦੀਪ ਸਿੰਘ ਤੋਂ ਜੋ ਕਾਰਵਾਈ ਕੀਤੀ ਗਈ ਹੈ ਐਜ ਏ ਸੈਕਟਰੀ, ਉਹਦੀ ਜ਼ਿੰਮੇਵਾਰੀ ਸੀ ਜੋ।
ਕਿੰਨੇ ਵਜੇ ਤੁਸੀਂ ਰੇਡ ਸ਼ੁਰੂ ਕੀਤੀ ਸੀ ਜੀ?
ਇਹ ਅਸੀਂ ਸਵੇਰੇ ਅਸੀਂ ਸਰ ਲਗਭਗ ਸਾਨੂੰ 6:45 ਵਜੇ ਗੱਲ ਹੋਈ ਸੀ SHO ਸਾਹਿਬ ਨਾਲ, ਤੇ ਵਿਦਇਨ ਘੰਟੇ ਕੁ ਦੇ ਅੰਦਰ ਅਸੀਂ ਆ ਗਏ ਸੀ ਇੱਥੇ। ਉਸ ਤੋਂ ਬਾਅਦ ਲਗਾਤਾਰ ਪ੍ਰੋਸੈਸ ਚੱਲ ਰਿਹਾ ਸੀ। ਇਸ ਤਰ੍ਹਾਂ ਦਾ ਕੁਝ ਨਹੀਂ, ਤੇ ਅਸੀਂ ਬਿਲਕੁਲ ਸਾਡੇ ਫੂਡ ਡਿਪਾਰਟਮੈਂਟ ਦੇ ਅਕੋਰਡਿੰਗ ਜਿਵੇਂ ਸਮਾਨ ਪਿਆ ਸੀ ਉਵੇਂ ਹੀ ਉਸੇ ਪੋਜੀਸ਼ਨ 'ਚ ਸੀ। ਬਾਕੀ ਘਰੇ ਵੀ CCTV ਕੈਮਰੇ ਵਗੈਰਾ ਲੱਗੇ ਹੋਏ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਾਕੀ ਹਾਂਜੀ।
ਫੁਟੇਜ ਲਈ ਹੈਗੀ ਜੀ? ਫੁਟੇਜ ਲਈ ਹੈ ਕੈਮਰੇ ਨੂੰ?
ਫੁਟੇਜ ਅਸੀਂ ਜੋ ਆਪਣੇ ਵੱਲੋਂ ਫੋਟੋ ਖਿੱਚ ਸਕਦੇ ਹਾਂ, ਉਹ ਤਾਂ ਅਸੀਂ ਰੂਟੀਨ 'ਚ ਕਰਦੇ ਹੀ ਹਾਂ, ਹਾਂਜੀ।
ਠੀਕ ਹੈ ਜੀ।
ਤੇ ਦੂਸਰੀ ਗੱਲ ਇਹ ਹੈ ਵੀ ਜਿਹੜੇ ਲੌਕ ਸੀ, ਉਹ ਇਹਨਾਂ ਦੇ ਸਿਕਿਉਰਿਟੀ ਪਰਪਸ ਵੀ ਹੁੰਦਾ, ਉਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ।
ਮੀਡੀਆ ਦੀ ਐਂਟਰੀ ਵੀ ਬੰਦ ਕੀਤੀ ਗਈ?
ਨਹੀਂ, ਉਹ ਦੇਖੋ ਪੁਲਿਸ ਦਾ ਮੈਟਰ ਹੈ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਕੀ ਕਾਰਵਾਈ ਉਹਨਾਂ ਦੀ?
ਅਸੀਂ ਦੇਖੋ ਫੂਡ ਸੇਫਟੀ ਦੇ ਅਕੋਰਡਿੰਗ ਐਕਟ ਮੁਤਾਬਕ ਸੈਂਪਲ ਲੈ ਲਏ, ਦੋ ਦੁੱਧ ਦੇ ਸੈਂਪਲ ਲੈਤੇ ਨੇ, ਇੱਕ ਰਿਫਾਈਨਡ ਜਿਹੜੇ ਪੰਜ ਟੀਨ ਭਰੇ ਹੋਏ ਸੀ ਉਹਨਾਂ ਚੋਂ ਇੱਕ ਸੈਂਪਲ ਲੈਤਾ ਤੇ ਅਗਲੀ ਕਾਰਵਾਈ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ।
ਅਸੀਂ ਮੌੜਾਂ ਦਸ਼ਮੇਸ਼ ਨਗਰ ਖੜੇ ਸੀਗੇ, ਸਾਨੂੰ ਇੱਕ ਮੁਖਬਰ ਨੇ ਦੱਸਿਆ ਵੀ ਹਰਦੀਪ ਸਿੰਘ ਸਨ of Harpal Singh ਤੇ ਉਹਦੀ ਘਰਵਾਲੀ ਗੁਰਪ੍ਰੀਤ ਕੌਰ ਨਕਲੀ ਦੁੱਧ ਬਣਾ ਕੇ ਵੇਚਣ ਦਾ ਧੰਦਾ ਕਰਦੇ ਨੇ, ਜਿਸ ਤੇ ਅਸੀਂ ਪੁਲਿਸ ਪਾਰਟੀ ਸਮੇਤ ਉਹਨਾਂ ਦੇ ਘਰੇ ਗਏ। ਘਰੇ ਜਾ ਕੇ ਜਦੋਂ ਅਸੀਂ ਵਾਸੀ ਤਰੰਜੀ ਖੇੜਾ, ਤਰੰਜੀ ਖੇੜੇ ਗਏ, ਜਦੋਂ ਅਸੀਂ ਉਹਨਾਂ ਦੇ ਘਰੇ ਪੁੱਜੇ ਤਾਂ ਉਹਦੇ ਘਰੇ ਉਹਦੀ ਵਾਈਫ ਤੇ ਉਹਦਾ ਹਸਬੈਂਡ ਦੁੱਧ ਬਣਾ ਕੇ ਹਟੇ ਸੀਗੇ। 150 ਲੀਟਰ ਦੁੱਧ ਸਾਨੇ ਮੌਕੇ ਤੋਂ ਫੜਿਆ ਜੀ। ਮੌਕੇ ਤੇ ਫਿਰ ਅਸੀਂ ਐਫਐਸਓ, ਫੂਡ ਸਪਲਾਈ ਮਹਿਕਮੇ ਦੇ ਐਫਐਸਓ ਨੇ, ਉਹਨਾਂ ਨੂੰ ਵੀ ਮੌਕੇ ਤੇ ਬੁਲਾ ਲਿਆ। ਉੱਥੇ ਬੁਲਾ ਕੇ ਉਹਨਾਂ ਦੇ ਸੈਂਪਲ ਭਰੇ ਤੇ ਅਸੀਂ ਉਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਪਾਸੋਂ ਪੰਜ ਡੱਬੇ, ਪੰਜ ਪੀਪੇ ਘਿਓ ਦੇ ਤੇ ਰਿਫਾਈਨਡ ਦੇ ਤੇ ਬਾਕੀ 800 ਗ੍ਰਾਮ ਸੀਗਾ ਨਸ਼ੀਲਾ ਜੋ ਵਿੱਚ ਪਾਊਡਰ ਪਾਉਂਦੇ ਨੇ ਤੇ ਬਾਕੀ 150 50 ਕਿਲੋ ਦੁੱਧ ਫੜਿਆ ਸੀ।
ਕਿਲੋ ਦੁੱਧ।
ਇਹ ਵੇਰਕਾ ਕੰਪਨੀ ਹੈ ਦੁੱਧ ਦੀ, ਉੱਥੇ ਜਾਂਦਾ ਸੀ, ਇਹਨਾਂ ਦੀ ਸਪਲਾਈ ਜਾਂਦੀ ਸੀ।
ਕਿੰਨੇ?
ਕਰੀਬ ਉਹ 3 ਸਾਲ ਤੋਂ ਇਹਨਾਂ ਦੇ ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਜਿਹੜੇ ਜਿਹੜੇ ਬੰਦੇ ਤੋਂ ਦੁੱਧ ਲੈਂਦੇ ਸੀਗੇ ਤੇ ਬਾਕੀ ਇਹ ਆਪ ਵੀ ਤਿਆਰ, ਕਾਫੀ ਤਿਆਰ ਕਰਕੇ ਆਪਦੇ ਛੋਟਾ ਹਾਥੀ ਰੱਖਿਆ ਹੋਇਆ ਸੀਗਾ, ਉਹਦੇ ਚ ਪਿੰਡਾਂ ਚੋਂ ਸਪਲਾਈ ਇਕੱਠੀ ਕਰਕੇ ਘਰੇ ਬਾਉਂਡ ਕਰਕੇ ਫਿਰ ਉਹਨੂੰ ਆਪਣੀ ਡੇਅਰੀ ਬਣਾਈ ਹੋਈ ਸੀ ਇਹਦੀ ਤਰੰਜੀ ਖੇੜੇ ਵਿਖੇ, ਉੱਥੇ ਫਿਰ ਇਹ ਇਕੱਠਾ ਕਰਕੇ ਫਿਰ ਸਪਲਾਈ ਜਾਂਦੀ ਸੀ ਉੱਥੇ ਵੀ ਆਪਣੇ ਵੇਰਕਾ ਦੇ ਵਿੱਚ।